ਚੰਡੀਗੜ੍ਹ ਚ ਦਾਖਲ ਹੋਈ ਹਰਿਆਣਾ ਦੀ ਪੁਲਿਸ ਪੁਲਿਸ ਦੀ ਐਂਟਰੀ ਨੂੰ ਲੈ ਕੇ ਸੁਣੋ ਕੀ ਬੋਲੇ ਡੀਆਈਜੀ ਨਾਨਕ ਸਿੰਘ ਇਹ ਮੈਂ ਬੜਾ ਕਲੀਅਰਲੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਪੁਆਇੰਟ ਤੇ ਮੈਂ ਖੜਾ ਹਾਂ ਇਸੇ ਪੁਆਇੰਟ ਦੀ ਉਹ ਵੀਡੀਓ ਹੈ ਜਿਸ ਬੇਸਿਸ ਤੇ ਮਿਸ ਇਨਫੋਰਮੇਸ਼ਨ ਸਪਰੈਡ ਕੀਤੀ ਜਾ ਰਹੀ ਹੈ ਕਿ ਹਰਿਆਣਾ ਪੁਲਿਸ ਨੇ ਕੋਈ ਨਾਕਾਬੰਦੀ ਕੀਤੀ ਸੀ ਮੁਹਾਲੀ ਜਾਂ ਪੰਜਾਬ ਦੇ ਏਰੀਆ ਵਿੱਚ ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਮਹਵੜੀਆਂ ਕੈਟਾਗੋਰਿਕਲੀ ਤੁਹਾਨੂੰ ਦੱਸਨੀਆ ਚਾਹੁੰਦਾ ਪਹਿਲੀ ਚੀਜ਼ ਕਿ ਕਿਸੇ ਵੀ ਆਊਟਸਾਈਡ ਫੋਰਸ ਪੰਜਾਬ ਪੁਲਿਸ ਤੋਂ ਇਲਾਵਾ ਕੋਈ ਵੀ ਬਾਹਰਲੀ ਫੋਰਸ ਨੂੰ ਅਸੀਂ ਬਿਲਕੁਲ ਅਲਾਉ ਨਹੀਂ ਕਰਾਂਗੇ ਪੰਜਾਬ ਦੀ ਟੈਰੀਟਰੀ ਦੇ ਵਿੱਚ ਲਾਅ ਐਂਡ ਆਰਡਰ ਡਿਊਟੀ ਵਾਸਤੇ ਆਵੇ ਕੋਈ ਦੂਜਾ ਕਿ ਜੇ ਕੋਈ ਇਹੋ ਜਿਹੀ ਫੋਰਸ ਪੰਜਾਬ ਪੁਲਿਸ ਤੋਂ ਇਲਾਵਾ ਕੋਈ ਵੀ ਫੋਰਸ ਬਾਹਰ ਨਹੀਂ ਸਾਡੇ ਏਰੀਆ 'ਚ ਆ ਕੇ ਲਾਅ ਐਂਡ ਆਰਡਰ ਡਿਊਟੀ ਵਾਸਤੇ ਕੋਈ ਪੈਰੀਕੇਟਿੰਗ ਕਰਦੀ ਹੈ ਕੋਈ ਹੋਰ ਕਾਰਵਾਈ ਕਰਦੀ ਹੈ ਉਹਦੇ ਖਿਲਾਫ ਸਟ੍ਰਿਕਟ ਸਟ੍ਰਿਕਟ ਲੀਗਲ ਐਕਸ਼ਨ ਲਿਆ ਜਾਏਗਾ ਤੀਜਾ ਪੰਜਾਬ ਪੁਲਿਸ ਨੇ ਅੱਜ ਜਿਹੜਾ ਵੀ ਕੋਈ ਚੰਡੀਗੜ੍ਹ ਜਾਣਾ ਚਾਹੁੰਦਾ ਸੀ ਉਹਨੂੰ ਕਿਸੇ ਵੀ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰੋਕ ਨਹੀਂ ਸੀ ਪੰਜਾਬ ਪੁਲਿਸ ਵੱਲੋਂ ਕੋਈ ਬੈਰੀਕੇਡਿੰਗ ਨਹੀਂ ਕੀਤੀ ਗਈ ਕੋਈ ਨਾਕਾਬੰਦੀ ਨਹੀਂ ਕੀਤੀ ਗਈ ਜਿਹੜਾ ਬੰਦਾ ਚੰਡੀਗੜ੍ਹ ਜਾਣਾ ਚਾਹੁੰਦਾ ਬਿਲਕੁਲ ਫ੍ਰੀ ਮੂਵਮੈਂਟ ਪੰਜਾਬ ਪੁਲਿਸ ਵੱਲੋਂ ਰੱਖੀ ਹੋਈ ਹੈ ਇੱਥੇ ਮੈਂ ਫੇਰ ਦੱਸਣਾ ਚਾਹੁੰਗਾ ਮੈਂ ਉਸੇ ਪੁਆਇੰਟ ਤੇ ਉਸੇ ਜਗ੍ਹਾ ਤੇ ਖੜੇ ਹੋ ਕੇ ਤੁਹਾਨੂੰ ਦੱਸ ਰਿਹਾ ਜਿਸ ਜਗ੍ਹਾ ਦੀ ਇੱਕ ਵੀਡੀਓ ਦੇ ਬੇਸਿਸ ਤੇ ਮਿਸ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਕਿ ਹਰਿਆਣਾ ਪੁਲਿਸ ਨੇ ਪੰਜਾਬ ਪੁਲਿਸ ਦੇ ਵਿੱਚ ਨਾਕਾ ਲਾਇਆ ਸੀ ਮੈਂ ਤੁਹਾਨੂੰ ਬੜਾ ਕਲੀਅਰਲੀ ਦੱਸਣਾ ਚਾਹੁੰਗਾ ਕਿ ਕੋਈ ਵੀ ਇਹੋ ਜੀ ਨਾਕਾਬੰਦੀ ਕੋਈ ਵੀ ਬਾਰਦੀ ਪੁਲਿਸ ਵੱਲੋਂ ਨਾ ਤੇ ਅਲਾਉ ਕੀਤੀ ਜਾਊਗੀ ਤੇ ਨਾ ਹੀ ਅੱਜ ਕੀਤੀ